ਲਓ ਜੀ, ਫੋਟੋ ਵਾਲੇ ਸੂਟ ਆ ਗਏ ਜੀ। ਇਹਦੇ ਵਿੱਚ ਤਿੰਨ ਕਲਰ ਹੋਣਗੇ, ਦੋ ਡਿਜ਼ਾਈਨ ਹੋਣਗੇ ਜੀ। ਲਓ, ਚੈੱਕ ਕਰੋ ਜੀ, ਸ਼ਾਲ ਸੂਟ ਆ ਜੀ ਇਹ ਫੋਟੋ ਵਾਲਾ ਜੀ, ਜਿਹੜਾ ਤੁਹਾਨੂੰ ਆਪਾਂ ਪਿੱਕ ਦਿਖਾਈ ਹੈ ਜੀ। ਇਹ ਕਮੀਜ਼ ਆ ਗਈ, ਸਾਈਡ ਤੇ ਬਾਜੂ ਆ ਗਏ, ਇਹ ਬਾਟਮ ਆ ਗਈ ਪਸ਼ਮੀਨੇ ਦੀ ਤੇ ਪਸ਼ਮੀਨੇ ਦੀ ਸ਼ਾਲ ਆ ਜੀ। ਤਿੰਨ ਕਲਰ ਨੇ, ਦੋ ਡਿਜ਼ਾਈਨ ਨੇ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp order ਕਰ ਦਿਓ ਜੀ। ਲਓ ਜੀ, ਚੈੱਕ ਕਰੋ ਜੀ। ਦੂਜਾ ਕਲਰ ਇਹਦੇ ਵਿੱਚ ਇਹ ਹੈਗਾ ਜੀ। ਲੋਕ ਵੇਚਦੇ ਆ ਅੱਠ ਸੌ ਦਾ, ਨੌਂ ਸੌ ਦੀ, ਆਪਾਂ ਸਾਢੇ ਚਾਰ ਸੌ ਦੇ ਵਿੱਚ ਦੇਵਾਂਗੇ ਤੁਹਾਨੂੰ ਜੀ। ਬਿੱਗ ਆਫਰ ਲੱਗੀ ਹੋਈ ਹੈ ਅਲੀ ਸ਼ੇਰਵਾਨੀ ਦੁਕਾਨ ਤੇ, ਸਾਢੇ ਚਾਰ ਸੌ ਦੇ ਵਿੱਚ ਦੇਵਾਂਗੇ ਜੀ। ਦੋ ਡਿਜ਼ਾਈਨ ਨੇ, ਤਿੰਨ ਕਲਰ ਨੇ ਜੀ। ਤੀਜਾ ਕਲਰ ਇਹ ਹੈਗਾ ਜੀ। ਲਓ ਜੀ, ਜਿਹੜਾ ਵੀ ਤੁਹਾਨੂੰ ਡਿਜ਼ਾਈਨ ਕਲਰ ਪਸੰਦ ਆ, ਸਕਰੀਨਸ਼ਾਟ ਲੈ ਲਓ ਜੀ, WhatsApp order ਕਰ ਦਿਓ ਜੀ। ਲਓ ਜੀ, ਦੂਜਾ ਡਿਜ਼ਾਈਨ ਇਹਦੇ ਵਿੱਚ ਇਹ ਹੈਗਾ ਜੀ। ਚੈੱਕ ਕਰੋ, ਡਿਜ਼ਾਈਨ ਬਹੁਤ ਸ਼ਾਨਦਾਰ ਬਣਿਆ ਹੋਇਆ ਜੀ। ਇਹਦੇ ਵਿੱਚ ਵੀ ਤੁਹਾਨੂੰ ਆਪਾਂ ਤਿੰਨ ਕਲਰ ਦੇਵਾਂਗੇ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਲਓ ਜੀ, ਦੂਜਾ ਕਲਰ ਇਹ ਆ ਗਿਆ ਜੀ। ਸਾਢੇ ਚਾਰ ਸੌ ਦੇ ਵਿੱਚ ਦੇਵਾਂਗੇ ਤੁਹਾਨੂੰ ਜੀ ਆਪਾਂ। ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲਿਆਂ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਤੀਜਾ ਕਲਰ ਇਹ ਆ ਗਿਆ ਜੀ। ਲਓ, ਦੋ ਡਿਜ਼ਾਈਨ ਨੇ, ਤਿੰਨ ਤਿੰਨ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp order ਕਰ ਦਿਓ। ਸਾਢੇ ਚਾਰ ਸੌ ਦੇ ਵਿੱਚ ਸ਼ਾਲ ਸੂਟ।